हम क्या चाहते हैं? हम क्या चाहते हैं? हम क्या चाहते हैं? ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ।
ਪੁਲਿਸ ਦਾ ਵਤੀਰਾ ਦੇਖਣ ਤੋਂ ਬਾਅਦ ਸਾਡੀ ਇਮੀਡੀਏਟਲੀ ਅਸੀਂ ਫੁੱਲ ਹਾਊਸ ਦੀ ਮੀਟਿੰਗ ਕਾਲ ਕੀਤੀ, ਜਿੱਥੇ ਸਾਡਾ ਪੂਰਾ ਵਕੀਲ ਭਾਈਚਾਰਾ ਇਕੱਠਾ ਹੋਇਆ ਤੇ ਉਹਨਾਂ ਵੱਲੋਂ ਅੱਜ ਅਸੀਂ ਸਾਰਿਆਂ ਰਲ ਕੇ ਇੱਕ ਰੈਜੋਲੂਸ਼ਨ ਪਾਇਆ ਹੈ। ਰੈਜੋਲੂਸ਼ਨ ਦੇ ਅਕੋਰਡਿੰਗ ਅਸੀਂ ਅਹ, ਦਿਨ ਸੋਮਵਾਰ ਮਿਤੀ ਅੱਠ ਇੱਕ ਦੋ ਹਜ਼ਾਰ ਚੌਵੀ ਨੂੰ ਸਾਰੇ ਵਕੀਲ ਭਾਈਚਾਰਾ Fazilka ਦਾ ਸਟ੍ਰਾਈਕ ਤੇ ਜਾ ਰਹੇ ਹਾਂ। ਅਸੀਂ ਕੋਈ ਵਰਕ ਨਹੀਂ ਕਰਾਂਗੇ। ਐਸਐਸਪੀ ਨੂੰ ਮੈਮੋਰੰਡਮ ਦੇਵਾਂਗੇ ਤਾਂ ਜੋ ਦੋਸ਼ੀਆਂ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਹੋਵੇ, ਧਾਰਾ ਤਿੰਨ ਸੌ ਸੱਤ ਦਾ ਵਾਧਾ ਹੋਵੇ ਤੇ ਜਿਹੜੇ ਆਫੈਂਸ ਡਿਲੀਟ ਕੀਤੇ ਨੇ ਉਹਨਾਂ ਨੂੰ ਫਿਰ ਨਾਲ ਜੋੜਿਆ ਜਾਵੇ ਤੇ ਜਿਹੜੇ ਦੋਸ਼ੀਆਂ ਕੋਲ ਰਿਕਵਰੀਆਂ ਹੋਣ ਵਾਲੀਆਂ ਨੇ ਉਹ ਸਾਰੀਆਂ ਰਿਕਵਰੀਆਂ ਵੀ ਹੋ ਸਕਣ ਤੇ ਜਿਹੜਾ ਸਾਡੇ ਬੰਦੇ ਅੰਗਰੇਜ਼ ਸਿੰਘ ਅਤੇ ਬਾਕੀ ਉੱਪਰ ਰਪਟ ਦਰਜ ਕੀਤੀ ਗਈ ਹੈ ਜੋ ਕਿ ਝੂਠੀ ਹੈ, ਉਹਨੂੰ ਵੀ ਕੈਂਸਲ ਕਰਾਉਣ ਦੀ ਅਸੀਂ ਡਿਮਾਂਡ ਕਰਾਂਗੇ। ਜੋ ਅੰਗਰੇਜ਼ ਸਿੰਘ ਨੇ ਜੋ ਸਟੇਟਮੈਂਟ ਦਿੱਤੀ ਹੈ, ਜੋ ਵਰਜਨ ਆਪਦਾ ਦਿੱਤਾ ਹੈ, ਉਸ ਦੇ ਅਕੋਰਡਿੰਗ ਧਾਰਾ ਤਿੰਨ ਸੌ ਸੱਤ ਵੀ ਬਣਦੀ ਹੈ ਤੇ ਜੋ ਆਫੈਂਸ ਬਾਕੀ ਲਗਾਏ ਨੇ ਇਹ ਵੀ ਮੇਡ ਆਊਟ ਹੁੰਦੇ ਨੇ, ਲੇਕਿਨ ਪੁਲਿਸ ਨੇ ਪਹਿਲੇ ਵੀ ਪੂਰੀਆਂ ਧਾਰਾ ਨਹੀਂ ਲਗਾਈਆਂ ਤੇ ਜਿਹੜੀਆਂ ਧਾਰਾ ਲਗਾਈਆਂ ਸੀ ਉਹਨਾਂ ਨੂੰ ਡਿਲੀਟ ਕਰ ਦਿੱਤਾ ਗਿਆ, ਜਿੱਥੋਂ ਸਿੱਧਾ ਸਿੱਧਾ ਸਾਬਤ ਹੋ ਰਿਹਾ ਹੈ ਕਿ ਪੁਲਿਸ ਜਿਹੜੀ ਹੈ ਅ, ਦੋਸ਼ੀਆਂ ਦੀ ਫੇਵਰ ਕਰ ਰਹੀ ਹੈ, ਇਨਸਾਫ ਦੇਣ ਦੇ ਮੂਡ 'ਚ ਨਹੀਂ ਹੈ। ਉਹਨਾਂ ਨੇ ਜੋ ਦੋਸ਼ੀਆਂ ਦੇ ਹੱਥ 'ਚ ਪੁਲਿਸ ਖੇਡ ਰਹੀ ਹੈ, ਪਰ ਅਸੀਂ ਖੇਡਣ ਨਹੀਂ ਦੇਣਾ, ਇਨਸਾਫ ਲੈ ਕੇ ਦੇਵਾਂਗੇ। ਅਸੀਂ ਵਕੀਲ ਭਾਈਚਾਰਾ ਸਾਡਾ ਇਕਜੁੱਟ ਹੈ। ਸਾਨੂੰ ਸੰਘਰਸ਼ ਕਰਨ ਦੀ ਨੌਬਤ ਆਈ ਹੈ ਤੇ ਅਸੀਂ ਬਾਰ ਕੌਂਸਲ ਪੰਜਾਬ ਹਰਿਆਣਾ ਤੱਕ ਜਾਵਾਂਗੇ ਤੇ ਪੰਜਾਬ ਅਤੇ ਹਰਿਆਣਾ ਬਾਰ ਕੌਂਸਲ ਟੋਟਲੀ ਟੋਟਲੀ ਅਸੀਂ ਚੱਕਾ ਜਾਮ ਕਰਾਂਗੇ ਜੇਕਰ ਪੰਜਾਬ ਪੁਲਿਸ ਸਹੀ ਵਤੀਰਾ ਨਹੀਂ ਰੱਖਦੀ ਤਾਂ ਸਹੀ। ਅੱਜ ਹੀ ਸਵੇਰੇ ਮੇਰੇ ਵਕੀਲ ਅੰਗਰੇਜ਼ ਸਿੰਘ, ਜਿਹੜਾ ਕੰਪਲੇਨ ਦੋਸਤ ਹੈ, ਉਹਨਾਂ ਨੇ ਮੈਨੂੰ ਵੀਡੀਓ ਭੇਜੀ, ਬੀਇੰਗ ਸੈਕਟਰੀ ਉਹਨਾਂ ਨੇ ਮੈਨੂੰ ਪ੍ਰੋਵਾਈਡ ਕਰਾਈ। ਇਹ ਕੱਲ ਵੀਡੀਓ ਬਣਾਈ ਹੈ ਉਹਨਾਂ ਨੇ ਪੰਜ ਇੱਕ ਦੋ ਹਜ਼ਾਰ ਚੌਵੀ ਨੂੰ ਦਸ ਵੱਜ ਕੇ ਚੌਦਾਂ ਮਿੰਟ ਤੇ, ਦਸ ਵੱਜ ਕੇ ਚੌਦਾਂ ਮਿੰਟ ਤੇ ਵੀਡੀਓ ਬਣਾਈ ਹੈ। ਇਹ ਵੀਡੀਓ ਤੁਸੀਂ ਦੇਖੋਗੇ ਧਿਆਨ ਨਾਲ, ਆਹ ਬੱਸ ਦੀ ਵੀਡੀਓ ਹੈ ਪਿੰਡ ਬਕੈਨਾਲ ਤੋਂ, ਜਿੱਥੇ ਲੋਕ ਹੋਰ ਵੀ ਖੜੇ ਨੇ। ਇਸ ਨੂੰ ਤੁਸੀਂ ਵੀਡੀਓ ਸਾਰਿਆਂ ਨੇ ਦੇਖੋਗੇ, ਇਸ ਦੇ ਵਿੱਚ ਕਿਸੇ ਵੀ ਬੱਸ ਦਾ ਕੋਈ ਵੀ ਸ਼ੀਸ਼ਾ ਨਹੀਂ ਟੁੱਟਾ ਹੈ, ਬੱਸ ਬਿਲਕੁਲ ਸਹੀ ਸਲਾਮਤ ਹੈ। ਪਰ ਬਾਅਦ ਚ ਇਹਨਾਂ ਨੇ ਕਾਊਂਟਰ ਬਲਾਸਟ ਬਣਾਉਣ ਦੇ ਲਈ, ਪ੍ਰੈਸ਼ਰਾਈਜ਼ ਕਰਨ ਦੇ ਲਈ ਇਹ ਝੂਠੀ ਬੱਸ ਦੀ ਸਟੋਰੀ ਕ੍ਰੀਏਟ ਕੀਤੀ। ਸਟੋਰੀ ਬਣਾ ਕੇ ਆਪਦੀ ਬੱਸ ਨੂੰ ਖੁਦ ਤੋੜ ਕੇ ਤੇ ਸਾਡੇ ਬੰਦੇ ਤੇ ਐਲੀਗੇਸ਼ਨ ਲਗਾਇਆ। ਮੈਂ ਤਾਂ ਪੰਜਾਬ ਪੁਲਿਸ ਨੂੰ ਇਹ ਵੀ ਡਿਮਾਂਡ ਕਰਦਾ ਕਿ ਜਿਹੜਾ ਇਹਨਾਂ ਨੇ ਝੂਠਾ ਹੀ ਅਕਰੈਂਸ ਕ੍ਰੀਏਟ ਕੀਤੀ ਹੈ, ਬੱਸ ਨੂੰ ਤੁਹਾਡੀ ਸਟੋਰੀ ਬਣਾਈ, ਇਹਨਾਂ ਦੇ ਇੱਕ ਪਰਚਾ ਸੈਪਰੇਟ ਜਿਹੜਾ ਹੈ ਨਾ ਇਹਨਾਂ ਦੇ ਖਿਲਾਫ ਰਪਟ ਪਾ ਕੇ ਤੇ ਦੋਸ਼ੀਆਂ ਦੇ ਖਿਲਾਫ ਇੱਕ ਹੋਰ ਐਕਸ਼ਨ ਹੋਣਾ ਚਾਹੀਦਾ। ਉਮੀਦ ਤਾਂ ਨਹੀਂ ਹੈ ਵੀ, ਉਮੀਦ ਤਾਂ ਬਿਲਕੁਲ ਨਹੀਂ ਜਿਸ ਤਰੀਕੇ ਦਾ ਰਵੱਈਆ ਹੈ, ਪਰ ਅਸੀਂ ਹੁਣ ਵਾਰਨਿੰਗ ਦੇ ਰਹੇ ਹਾਂ, ਜੇਕਰ ਸੋਮਵਾਰ ਤੱਕ ਸਹੀ ਤਰੀਕੇ ਨਾਲ ਨਿਰਪੱਖ ਸੱਚੇ ਮਨ ਦੇ ਨਾਲ ਸਹੀ ਇਨਵੈਸਟੀਗੇਸ਼ਨ ਕਰਨ ਤੇ ਆ ਜਾਣ ਤੇ ਹਾਲੇ ਵੀ ਕੁਝ ਨਹੀਂ ਵਿਗੜਿਆ, ਨਹੀਂ ਤਾਂ ਆਉਣ ਵਾਲੇ ਸੰਘਰਸ਼ ਲਈ ਤਿਆਰ ਰਹਿਣ, ਅਸੀਂ ਤਿਆਰ।